ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੇ ਬੰਦੇ ਕਹਿੰਦੇ ਸੀ ਸਾਡੇ ਪੰਜਾਬ ਦੇ ਕਿ ਸਾਡਾ ਮੁੱਖ ਮੰਤਰੀ ਦਬਦਾ ਨਹੀਂ ਤੇ ਨਾ ਹੀ ਉਹ ਅਸਤੀਫਾ ਦੇਊਗਾ, ਤੇ ਜਿਹੜਾ ਦਿੱਲੀ ਦੀ ਲੋਬੀ ਦੇ ਵਿੱਚ ਹੁਣ ਇੱਕ ਬਿਗਲ ਵੱਜ ਚੁੱਕਿਆ ਸੀਐਮ ਭਗਵੰਤ ਮਾਨ ਦੇ ਖਿਲਾਫ। ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਦੋਂ ਤੱਕ ਬੰਦਾ ਆਪਣੇ ਸਾਥੀਆਂ ਦੇ ਨਾਲ ਗਰੁੱਪ ਦੇ ਵਿੱਚ ਹੋਵੇ ਤੇ ਉਹਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਇਹ ਤੁਸੀਂ ਵੀ ਜਾਣਦੇ ਹੋ ਪੰਜਾਬੀਓ, ਤੇ ਪੂਰਾ ਪੰਜਾਬ ਹੀ ਜਾਣਦਾ। ਤੇ ਅੱਜ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਹੋਈ ਹੈ, ਉਹ ਬੜੀ ਅਹਿਮ ਗੱਲ ਹੈ। ਤੇ ਮੈਂ ਤੁਹਾਨੂੰ ਸੁਣਾਉਂਗਾ, ਬੜੇ ਹੀ ਮੈਂ ਕਹਿੰਦਾ ਵੀ ਅੱਜ ਜਿਹੜੇ ਵਿਚਾਰ ਨੇ, ਬੜੇ ਹੀ ਸਮਝਣ ਵਾਲੀਆਂ ਗੱਲਾਂ ਨੇ, ਤੇ ਮੈਂ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਧਰਦਾ ਜਾਊਂਗਾ। ਤੇ ਤੁਸੀਂ ਮੈਨੂੰ ਇਸ ਗੱਲ ਦੀ ਜਿਹੜੀ ਪੂਰੀ ਪ੍ਰਕਿਰਿਆ ਹੋਣੀ ਹੈ ਅੱਜ ਆਪਣੀ, ਇਹਦੀ ਗੱਲ ਦਾ ਜਵਾਬ ਤੁਸੀਂ ਵੀ ਮੈਨੂੰ ਜ਼ਰੂਰ ਦੇਣਾ ਹੋਊਗਾ। ਇਹ ਤੁਹਾਡੀ ਜ਼ਿੰਮੇਵਾਰੀ ਹੈ। ਜੇਕਰ ਤੁਸੀਂ ਸਾਡੇ ਪੰਜਾਬ ਦੇ ਹੋ, ਜੇ ਕੋਈ ਮੇਰਾ ਵੀਰ ਬਾਹਰ ਦਾ ਵੀ ਦੇਖ ਰਿਹਾ, ਤਾਂ ਜਿਹੜੀ ਸੱਚ ਦੀ ਗੱਲ ਹੋਈ ਤਾਂ ਉਸ ਦੇ ਉੱਤੇ ਤੁਸੀਂ ਕਮੈਂਟ ਯਾਨੀ ਆਪਣੀ ਟਿੱਪਣੀ ਜ਼ਰੂਰ ਲਿਖਣੀ ਹੋਊਗੀ। ਤਾਂ ਮੈਂ ਤੁਹਾਡੇ ਸਾਹਮਣੇ ਉਹ ਪੇਸ਼ ਕਰਨ ਜਾ ਰਿਹਾ, ਤੁਹਾਡੇ ਸਾਹਮਣੇ ਰੱਖੂੰਗਾ ਕਿ ਜਿਹਨੂੰ ਕਿਹਾ ਜਾਂਦਾ ਸੀ 2 ਦਿਨ ਪਹਿਲਾਂ ਕਿ ਸਾਡਾ ਮੁੱਖ ਮੰਤਰੀ ਦਬਦਾ ਨਹੀਂ ਜੀ, ਸਾਡਾ ਪ੍ਰਧਾਨ ਭਗਵੰਤ ਮਾਨ ਦਬਣ ਵਾਲਿਆਂ ਵਿੱਚੋਂ ਨਹੀਂ ਹੈਗਾ, ਤੇ ਜਿਹੜਾ ਹੁਣ ਦਿੱਲੀ ਦੇ ਵਿੱਚੋਂ ਲੋਬੀ ਦੇ ਵਿੱਚੋਂ ਘਸਮਾਨ ਪਿਆ, ਤੇ ਇਹ ਕਿਹਦਾ ਹੋ ਗਿਆ ਬਈ? ਇਹ ਕਿਹਦੇ ਨਾਲ ਹੋਈ ਹੈ ਗੱਲ? ਤਾਂ ਮੈਂ ਤੁਹਾਨੂੰ ਸੁਣਾਵਾਂ, ਉਸ ਤੋਂ ਪਹਿਲਾਂ ਜਿਹੜੀ ਕਿ ਵਿਚਾਰ ਚਰਚਾ ਰਹਿਣੀ ਆ ਆਪਣੀ, ਉਹ ਪੰਜਾਬ ਦੇ ਪ੍ਰਤੀ ਇੱਕ ਬੜੇ ਹੀ ਗੰਭੀਰ ਮੁੱਦੇ ਤੇ ਹੋਣ ਜਾ ਰਹੀ ਹੈ। ਤਾਂ ਉਸ ਤੋਂ ਪਹਿਲਾਂ ਤੁਸੀਂ ਇਹ ਸੁਣੋ, ਅਗਲੇ ਵਿਚਾਰ ਕਰਦੇ ਆ ਸਾਂਝੇ।
ਭਗਵੰਤ ਮਾਨ ਦਬ ਗਏ। ਦਿੱਲੀ ਵਾਲਿਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਬੋਚ ਲਿਆ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਲੌਬੀ ਹੈ, ਉਹਦੇ ਵਿਚਕਾਰ ਜਿਹੜਾ ਆਪਸੀ ਖਿੱਚੋਤਾਣ ਹੈ, ਜਿਹੜੀ ਆਪਸੀ ਖਾਨਾ ਜੰਗੀ ਹੈ, ਆਪਸੀ ਪਾੜਾ ਜਿਹੜਾ, ਉਹ ਦਿਨੋਂ ਦਿਨ ਜਿਹੜਾ ਉਹ ਵੱਧਦਾ ਜਾ ਰਿਹਾ। ਔਰ ਕੁਝ ਲੋਕ ਸੋਚਦੇ ਸੀ ਕਿ ਸਿਰਫ ਇਹ ਖਬਰਾਂ ਹੀ, ਜੇ ਇਹ ਖਬਰਾਂ ਹੀ ਨੇ ਤਾਂ ਫਿਰ ਦਿੱਲੀ ਲੌਬੀ ਤੇ ਜਾਂ ਮੁੱਖ ਮੰਤਰੀ ਵਾਲਾ ਕੈਂਪ ਜਿਹੜਾ ਉਹ ਇਹਨਾਂ ਖਬਰਾਂ ਨੂੰ ਨਕਾਰ ਕਿਉਂ? ਔਰ ਬਹੁਤ ਅਹਿਮ ਨਿਯੁਕਤੀਆਂ ਜਿਹੜੀਆਂ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਦਿੱਲੀ ਤੋਂ ਕਰ ਦਿੱਤੀਆਂ ਗਈਆਂ ਨੇ। ਮੁੱਖ ਮੰਤਰੀ ਦੀ ਟੀਮ ਦੀਆਂ ਛੁੱਟੀਆਂ ਹੋ ਗਈਆਂ ਨੇ, ਉਹਨਾਂ ਨੂੰ ਛੁੱਟੀ ਕਰ ਦਿੱਤੀ ਗਈ। ਔਰ ਸਭ ਤੋਂ ਪਹਿਲਾਂ ਅਸੀਂ ਜਾਣਕਾਰੀ ਦਿੱਤੀ ਸੀਗੀ ਕਿ ਭਾਈ ਮੁੱਖ ਮੰਤਰੀ ਭਗਵੰਤ ਮਾਨ ਦੇ ਅਸਤੀਫੇ ਦੀ ਜਦੋਂ ਗੱਲ ਤੁਰੀ, ਉਹਨਾਂ ਨੇ ਇਨਕਾਰ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਮੈਂ ਸਾਈਡ ਲਾਈਨ ਨਹੀਂ ਹੋਣਾ, ਮੈਂ ਅਸਤੀਫਾ ਨਹੀਂ ਦੇਣਾ ਤੇ ਮੁੱਖ ਦਫ਼ਤਰ ਦੇ ਵਿੱਚ, ਮੁੱਖ ਮੰਤਰੀ ਦਫ਼ਤਰ ਦੇ ਵਿੱਚ ਜੇ ਕੋਈ ਚੇਂਜ ਕਰਨਾ ਤਾਂ ਕਰਾਂ। ਹੁਣ ਇਹ ਕਿ ਮੁੱਖ ਮੰਤਰੀ ਦਫ਼ਤਰ ਚੇਂਜ ਕਰਨ ਦੇ ਨਾਲ ਇਹ ਗੱਲ ਟਲ ਚੁੱਕੀ ਕਿ ਮੁੱਖ ਮੰਤਰੀ।
ਲਓ, ਇਹ ਮੁੱਖ ਮੰਤਰੀ ਦੇ ਅਸਤੀਫੇ ਤੇ ਇੱਕ ਜਿਹੜੀ ਮੈਂ ਇੱਕ ਪਹਿਲਾ ਘੰਟਾ ਅਪਡੇਟ ਪਾ ਕੇ ਹਟਿਆ, ਵਿੱਚ ਸਾਥੀਆਂ ਨੇ ਕਿਹਾ ਸੀ ਵੀ ਮੈਂ ਮੈਂ ਕਰਨ ਵਾਲਾ ਬੰਦਾ ਯਾਰ ਉਹੀ ਮਾਰੀ ਜਾਂਦਾ, ਝੂਠ ਮਾਰਦਾ ਹੋਣਾ। ਉਹ ਸਾਥੀਓ, ਉਹ ਪੰਜਾਬੀਓ, ਉਹ ਸਮਝੋ ਗੱਲ ਨੂੰ ਯਾਰ, ਮੇਰਾ ਚੈਨਲ ਪੰਜਾਬ ਦੇ ਮੁੱਦਿਆਂ ਤੇ ਹੋਵੇ ਤੇ ਮੈਂ ਤੁਹਾਡੇ ਨਾਲ ਕੋਈ ਟਿੱਚਰ ਕਰ ਦੇਵਾਂ, ਇਹ ਨਹੀਂ ਹੋ ਸਕਦਾ। ਪੰਜਾਬ ਦੇ ਪ੍ਰਤੀ ਬੋਲਣ ਵਾਲੀਆਂ ਆਵਾਜ਼ਾਂ ਨੂੰ ਤੁਸੀਂ ਇਹ ਗੱਲ ਨਾ ਕਿਹਾ ਕਰੋ, ਚੋਟ ਲੱਗਦੀ ਹੈ ਬੰਦੇ ਦੇ ਜਦੋਂ ਤੁਸੀਂ ਕਹਿੰਦੇ ਆ ਵੀ ਬੰਦਾ ਝੂਠ ਮਾਰਦਾ। ਉਹ ਜਿਹੜੇ ਸਪੋਰਟਰ ਨੇ ਭਗਵੰਤ ਮਾਨ ਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਵੈਸੇ ਤਾਂ ਸਾਡੇ ਪੰਜਾਬੀ ਮੈਨੂੰ ਪਤਾ ਹੀ ਹੈ, ਜਿਹੜੇ ਸਾਡੇ ਭਰਾ ਨੇ, ਮੈਂ ਸਮਝਦਾ ਸਾਰੀਆਂ ਦੇ ਭਾਵਨਾਵਾਂ ਨੂੰ ਵੀ ਪੰਜਾਬ ਨੂੰ ਬੜਾ ਸਤਾਇਆ ਉਸ ਬੰਦੇ ਨੇ, ਤੇ ਉਸ ਬੰਦੇ ਦਾ ਅੱਜ ਜਿਹੜਾ ਹਾਲ ਹੋਣ ਜਾ ਰਿਹਾ ਉਹ ਅਸੀਂ ਥੋੜੀ ਕਰ ਰਹੇ ਹਾਂ, ਉਹਦੇ ਕਰਮ ਕੀਤੇ ਕਰਾਏ ਕੰਮਾਂ ਦੀ ਵਜ੍ਹਾ ਦੇ ਨਾਲ ਹੋ ਰਿਹਾ। ਤਾਂ ਹੁਣ ਜਿਹੜੇ ਕਹਿੰਦੇ ਸੀ ਸਾਡਾ ਮੰਤਰੀ ਦਬਦਾ ਨਹੀਂ ਜੀ, ਸਾਡਾ ਭਗਵੰਤ ਮਾਨ ਜਿੰਦਾਬਾਦ, ਤੇ ਹੁਣ ਜਿਹੜਾ ਹੁਣ ਦਿੱਲੀਓਂ ਘੰਟੀ ਖੜਕਦੀ ਪਹਿਲਾਂ ਵੀ ਸੀ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਰਿਹਾ, ਤੇ ਹੁਣ ਅਸਤੀਫਾ ਲੈਣ ਨੂੰ ਫਿਰਦੇ ਨੇ। ਅਰਵਿੰਦ ਕੇਜਰੀਵਾਲ ਹੱਥ ਧੋ ਕੇ ਪਿੱਛੇ ਹੀ ਪੈ ਗਿਆ ਤੁਹਾਡੇ ਮੰਤਰੀ ਦੇ। ਔਰ ਦੂਜੀ ਗੱਲ ਜਿਹੜੀ ਮੈਂ ਚਰਚਾ ਕਰਨ ਦੀ ਗੱਲ ਕਹੀ ਸੀ ਵੀ ਬੜਾ ਹੀ ਗੰਭੀਰ ਤੇ ਅਹਿਮ ਮੁੱਦਾ ਹੈ, ਜਿਹਦੇ ਉੱਤੇ ਤੁਸੀਂ ਸੁਣ ਕੇ ਤੁਹਾਡੀ ਰੂਹ ਕੰਬ ਜਾਊਗੀ ਕਿ ਸਾਡੇ ਹੀ ਪੰਜਾਬ ਦੇ ਵਿੱਚ ਸਾਡੇ ਹੀ ਭੈਣ ਭਰਾਵਾਂ ਦੇ ਨਾਲ ਜਿਹੜੀਆਂ ਕਿ ਇਹ ਗੱਲਾਂ ਬਾਤਾਂ ਬੀਤ ਰਹੀਆਂ ਨੇ, ਉਹਨੂੰ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ। ਜੇਕਰ ਤੁਸੀਂ ਪੰਜਾਬ ਦੇ ਨਾਲ ਦਰਦ ਰੱਖਦੇ ਹੋ ਤਾਂ ਮੈਂ ਤੁਹਾਨੂੰ ਇਹ ਚੀਜ਼ ਆ ਜਿਹੜੀ ਗੱਲ ਹੈ ਉਹ ਜ਼ਰੂਰ ਸੁਣਾਉਣੀ ਚਾਹੂੰਗਾ, ਕਿਉਂਕਿ ਬੜੀ ਮੈਂ ਕਹਿੰਦਾ ਵੀ ਇੱਕ ਅਹਿਮ ਗੱਲ ਆ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਸਾਡੇ ਪੰਜਾਬ ਨੇ ਬੜੇ ਮਾੜੇ ਵਕਤ ਹੰਢਾਏ ਨੇ। ਇਹ ਗੱਲ ਆ ਜਿਹੜੀ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਹੈ ਪੰਜਾਬੀਓ। ਅਪਡੇਟ ਬੜੀ ਅਜੀਬ ਹੈ।
ਗੱਲ ਇਹ ਹੈ ਵੀ ਗੱਲ ਲੱਖਾ ਸਿੰਘ ਸਿਧਾਣਾ ਦੀ ਹੈ, ਜਿਹੜੀ ਕਿ ਸਕੂਲਾਂ ਨੂੰ ਲੈ ਕੇ ਹੈ। ਮਾਨਸਾ ਰੋਡ ਦੇ ਉੱਤੇ ਇੱਕ ਸਕੂਲ ਹੈ ਜਿਹਦਾ ਨਾਮ ਰੱਖਿਆ ਗਿਆ ਸ਼੍ਰੀ ਚੈਤਨਿਆ, ਤੇ ਉਹਦੇ ਵਿੱਚ ਜਿਹੜੇ ਆਪਣੇ ਜਵਾਕ ਪੜ੍ਹਦੇ ਨੇ ਪੰਜਾਬ ਦੇ ਆਸ-ਪਾਸ ਦੇ ਇਲਾਕਿਆਂ ਦੇ, ਉਹਨੂੰ ਲੈ ਕੇ ਵੱਡਾ ਇਕੱਠ ਰੱਖਿਆ ਗਿਆ। ਉਹ ਸਾਡੀ ਪੰਜਾਬੀ ਜਿਹੜੀ ਮਾਂ ਬੋਲੀ ਹੈ, ਉਹਨੂੰ ਮਾਰ ਰਹੇ ਨੇ। ਹਰ ਬੱਚੇ ਦੇ ਗਲ ਦੇ ਵਿੱਚ ਇਹ ਪਾਇਆ ਜਾਂਦਾ ਹੈ, ਉਹ ਲਿਖ ਕੇ ਵੀ ਇਹ ਬੱਚਾ ਪੰਜਾਬੀ ਬੋਲਦਾ ਹੈ ਤੇ ਬੋਲਣ ਤੇ ਪਾਬੰਦੀ ਹੈ ਅੰਦਰ ਉਹਦੇ। ਉਹ ਦੇਖੋ, ਬਾਹਰਲੀਆਂ ਸਟੇਟਾਂ ਤੋਂ ਲਿਆ ਲਿਆ ਕੇ ਜਿਹੜੇ ਪ੍ਰੋਫੈਸਰ ਉਹਨਾਂ ਨੇ ਰੱਖੇ ਨੇ ਤੇ ਸਾਡੇ ਹੀ ਪੰਜਾਬ ਦੇ ਵਿੱਚ ਆ ਕੇ ਸਾਡੀ ਪੰਜਾਬੀ ਮਾਂ ਬੋਲੀ ਦਾ ਜਿਹੜਾ ਕਿ ਘਾਣ ਕੀਤਾ ਜਾ ਰਿਹਾ ਹੈ। ਪੰਜਾਬੀਓ, ਜਦੋਂ ਵੀ ਮੰਨ ਲਓ ਪੰਜਾਬ ਦੇ ਉੱਤੇ ਉਹ ਸਾਡੇ ਜਦੋਂ ਸੂਰਵੀਰਾਂ ਦਾ ਯਾਨੀ ਖੂਨ ਡੁੱਲਿਆ, ਜਦੋਂ ਵੀ ਇੱਥੇ ਜ਼ੁਲਮ ਹੋਇਆ, ਉਹਦੀ ਕਾਟ ਕੀਤੀ ਗਈ ਹੈ, ਉਹਨੂੰ ਮੂੰਹ ਤੋੜ ਜਵਾਬ ਦਿੱਤੇ ਗਏ ਨੇ। ਤੇ ਅੱਜ ਲੋੜ ਆ ਤੁਹਾਡੀ ਪੰਜਾਬ ਦੇ ਉਹਨਾਂ ਕੰਮਾਂ ਲਈ। ਜੇ ਕੋਈ ਕਹਿੰਦਾ ਵੀ ਮੈਂ ਕੀ ਲੈਣਾ, ਇਹ ਗਲਤ ਗੱਲਾਂ ਨੇ। ਇਹ ਗੱਲ ਕੱਲ ਨੂੰ ਤੁਹਾਡੇ ਜਵਾਕਾਂ ਤੇ, ਤੁਹਾਡੇ ਉੱਪਰ ਹੀ ਲਾਗੂ ਹੋਣੀ ਆ। ਜੇ ਮੇਰੀ ਗੱਲ ਕਿਸੇ ਨੂੰ ਝੂਠ ਲੱਗਦੀ ਹੋਵੇ ਤਾਂ ਮੈਨੂੰ ਜੋ ਮਰਜ਼ੀ ਕਹਿ ਦਿਓ ਤੁਸੀਂ ਕਮੈਂਟਾਂ ਦੇ ਵਿੱਚ, ਕਿਉਂਕਿ ਗੱਲਾਂ ਇਹੀ ਨੇ। ਪੰਜਾਬ ਦੇ ਮੁੱਦੇ ਨੇ ਜਿਹੜੇ, ਉਹ ਕਿਹੜੇ ਨੇ? ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਪ੍ਰਵਾਸ ਹੋ ਰਿਹਾ, ਪੰਜਾਬ ਦੇ ਵਿੱਚ ਲੋਕ ਦੱਬ ਰਹੇ ਨੇ ਪੰਜਾਬ ਨੂੰ, ਭਈਏ ਆ ਕੇ ਦੱਬੀ ਜਾਂਦੇ ਨੇ। ਤੇ ਦੂਜਾ ਗੱਲ ਆ ਜਿਹੜੀ, ਉਹ ਟੀਚਰਾਂ ਦੁਆਰਾ ਸਾਡੀ ਪੰਜਾਬੀ ਮਾਂ ਬੋਲੀ ਨੂੰ ਮਾਰਿਆ ਜਾਂਦਾ। ਹੁਣ ਮਾਨਸਾ ਦੇ ਵਿੱਚ ਅੱਜ ਵੀ ਬਹੁਤ ਵੱਡਾ ਇਕੱਠ ਹੈ। ਤਰੀਕ ਅੱਜ ਹੈਗੀ ਹੈ 7, 7 ਤਰੀਕ ਨੂੰ ਅੱਜ ਵੀ ਵੱਡਾ ਇਕੱਠ ਹੈ ਬਾਈ ਲੱਖਾ ਸਿੰਘ ਸਿਧਾਣਾ ਦਾ। ਔਰ ਦੂਜਾ ਜਿਹੜਾ ਕਿ ਅਗਲਾ ਪਲਾਨ ਹੈ, ਉਹ ਇਹ ਹੈ ਸਾਡਾ ਕਿ ਜਿਵੇਂ ਇਹ ਜਿਹੜਾ ਤੁਹਾਨੂੰ ਮੈਂ ਸਕੂਲ ਦੱਸਿਆ ਸ਼੍ਰੀ ਚੈਤਨਿਆ, ਸਰਦੂਲਗੜ੍ਹ ਦੇ ਰੋਡ ਦੇ ਉੱਤੇ ਹੈ ਇਹ। ਜਦੋਂ ਆਪਾਂ ਮਾਨਸਾ ਤੋਂ ਸਰਦੂਲਗੜ੍ਹ ਨੂੰ ਜਾਂਦੇ ਆ ਤਾਂ ਜਿਹੜੇ ਵੀਰ ਆਉਣਾ ਚਾਹੁੰਦੇ ਨੇ, ਸਰਚ ਮਾਰ ਲਿਓ, ਲੱਖਾ ਸਿਧਾਣਾ ਵੀ ਉੱਥੇ ਹੀ ਹੋਊ, ਅਸੀਂ ਵੀ ਜਾਵਾਂਗੇ।
ਔਰ ਦੂਜੀ ਗੱਲ, ਜਿਨ੍ਹਾਂ ਨੂੰ ਪੰਜਾਬ ਦੇ ਲਈ ਹਿੱਤ ਹੈ, ਉਹ ਸਾਡੇ ਹਰਿਆਣੇ ਵਿੱਚੋਂ ਵੀ ਪਹਿਲਾਂ ਬਥੇਰੇ ਆਉਂਦੇ ਸੀ, ਯਾਰ ਦੋਸਤ ਹੈਗੇ ਨੇ ਮੁੰਡੇ, ਬਥੇਰੇ ਸਾਥੀ ਨੇ। ਔਰ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਚਾਹੀਦਾ ਯਾਰ, ਸਾਡੀ ਪੰਜਾਬੀ ਮਾਂ ਬੋਲੀ ਨੂੰ ਮਾਰਿਆ ਜਾਂਦਾ ਹੈ, ਕਿਉਂ ਨਹੀਂ ਅਸੀਂ ਉੱਠਦੇ? ਅੱਜ ਜੇਕਰ ਅਸੀਂ ਇਹ ਗੱਲ ਕਹਿੰਦੇ ਆ ਵੀ ਅਸੀਂ ਕੀ ਲੈਣਾ ਜੀ, ਸਾਨੂੰ ਕੀ ਹੈ ਜੀ, ਇਹ ਬਹੁਤ ਭਾਰੀ ਪੈਣੀ ਹੈ ਸਾਡੇ ਸਾਰਿਆਂ ਦੇ ਉੱਤੇ, ਕਿਉਂਕਿ ਅੱਜ ਗੁਲਾਮ ਬਣਾਇਆ ਜਾਂਦਾ ਇੱਥੋਂ, ਨਾ ਕਿ ਉਹ ਆਪਣੇ ਲੋਕ ਕਹਿੰਦੇ ਨੇ ਗੁਲਾਮੀ ਕਿਹੜੀ ਹੈ, ਤੇ ਗੁਲਾਮੀ ਤਾਂ ਮਾਨਸਿਕਤਾ ਦੀ ਹੈ। ਸਾਨੂੰ ਮਾਨਸਿਕ ਤੌਰ ਤੇ ਗੁਲਾਮ ਕਰ ਦਿੱਤਾ ਜਾ ਰਿਹਾ। ਪੰਜਾਬੀ ਬੋਲੀ ਦੀ ਜਗ੍ਹਾ ਹਿੰਦੀ ਭਰੀ ਜਾ ਰਹੀ ਹੈ, ਅੰਗਰੇਜ਼ੀ ਭਰੀ ਜਾ ਰਹੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਨਾ ਹੋਵੇ, ਹੁਣ ਸਾਰੀਆਂ ਭਾਸ਼ਾ ਕੰਮ ਆਉਂਦੀ ਹੈ ਬੰਦੇ ਦੇ ਵਕਤ ਦੇ ਉੱਤੇ, ਜਦੋਂ ਕੋਈ ਟਾਈਮ ਆਉਂਦਾ ਉਦੋਂ ਕੰਮ ਆਉਂਦੀ ਹੈ, ਪਰ ਜਿਹੜੀ ਸਾਡੀ ਮਾਂ ਬੋਲੀ ਹੈ ਪੰਜਾਬੀ, ਇਹਨੂੰ ਤਾਂ ਕਿਤੇ ਨਾ ਕਿਤੇ ਪਹਿਲ ਦੇਣੀ ਚਾਹੀਦੀ ਹੈ ਕਿ ਨਹੀਂ? ਇਹ ਹੁਣ ਤੁਹਾਡੇ ਹੋਣਗੇ ਫੈਸਲੇ ਕਿ deva Sidhu ਕਹਿ ਕੀ ਰਿਹਾ, ਕਿਉਂਕਿ ਦਰਅਸਲ ਜੋ ਸੱਚ ਹੈ ਤਾਂ ਸੁਣਨਾ ਜੇ ਸੱਚ ਫਿਰ ਉਹ ਤਾਂ ਇਹੀ ਹੈ। ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਉਂਦੇ ਵੱਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਤੇ ਜਿਹੜੇ ਮੋਰਚੇ ਦੀ ਗੱਲ ਕੀਤੀ ਹੈ, ਜਿਹੜੇ ਭੈਣ ਭਰਾ ਉੱਥੇ ਪਹੁੰਚ ਸਕਦੇ ਹੋ ਉਹ ਪਹੁੰਚਣ। ਇਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਪੂਰੀ ਅਪਡੇਟ ਧਰੂੰਗਾ, ਜਿਹੜੀ ਕਿ ਅੱਗੇ ਦੀ ਪ੍ਰਕਿਰਿਆ ਬੜੀ ਲੰਬੀ ਹੈ ਇਹਦੀ। ਤਾਂ ਜਿਹੜਾ ਇਹ ਧਰਨਾ ਸਰਦੂਲਗੜ੍ਹ ਰੋਡ ਦੇ ਉੱਤੇ ਚੈਤਨਿਆ, ਸ਼੍ਰੀ ਚੈਤਨਿਆ ਸਕੂਲ, ਸਰਚ ਮਾਰ ਕੇ ਦੇਖ ਲਓ, ਲੱਖਾ ਸਿੰਘ ਸਿਧਾਣਾ ਵੀ ਉੱਥੇ ਹੋਊਗਾ, ਆਪਾਂ ਵੀ ਜਾਵਾਂਗੇ ਉੱਥੇ ਤੇ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਵਾਂਗੇ। ਬਲਕਿ ਮੈਂ ਤਾਂ ਕਹਿੰਦਾ ਬਹੁਤ ਵੱਡੀ ਸੰਖਿਆ ਦੇ ਵਿੱਚ ਸਾਡੇ ਲੋਕ ਪਹੁੰਚਣ ਉੱਥੇ। ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਦੇ ਵਿੱਚ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਦਬਾ ਦੇਣਾ ਜੀ। ਧੰਨਵਾਦ।